ਜੇ ਮਹੀਨੇ ਦੀ ਇੱਕ ਤਰੀਕ ਆਏ ਆ ਰਾਮਪੁਰਾ ਪਸ਼ੂ ਮੰਡੀ ਤੇ, ਦਿਖਾਵਾਂਗੇ ਮਾਲ ਬੜਾ ਜ਼ਬਰਦਸਤ ਆਇਆ ਹੋਇਆ ਅੱਜ ਤੇ ਦਿਖਾਵਾਂਗੇ ਟੌਪ ਦੇ ਨਗੀਨੇ। ਤੇ ਵੀਡੀਓ ਨੂੰ ਸ਼ੇਅਰ ਲਾਈਕ ਜ਼ਰੂਰ ਕਰ ਦਿਆ ਕਰੋ। ਬਣੇ ਰਹੋ MALWA VLOGGER YouTube channel ਨਾਲ। ਕਿਹੜੇ ਭੈਣ ਭਰਾ ਵੀਡੀਓ ਨੂੰ ਪਹਿਲੀ ਵਾਰ ਦੇਖਦੇ ਆ, ਉਹ ਚੈਨਲ ਨੂੰ ਸਬਸਕ੍ਰਾਈਬ ਲਾਈਕ ਸ਼ੇਅਰ ਜ਼ਰੂਰ ਕਰ ਦਿਆ ਕਰੋ। ਫਿਰ ਦਿਖਾਉਂਦੇ ਹਾਂ ਅੱਜ ਟੌਪ ਦੇ ਨਗੀਨੇ ਵੀ ਕੀ ਰੇਟ ਨਿਕਲਦੇ ਆ, ਸਾਰੀ ਰੇਟ ਬਾਰੇ ਦੇਊਂਗਾ ਜਾਣਕਾਰੀ। ਚੰਗਾ ਜ਼ਬਰਦਸਤ ਮਾਲ ਆਇਆ ਹੋਇਆ ਇਸ ਪਸ਼ੂ ਮੰਡੀ ਤੇ ਅੱਜ। ਤੇ ਚਲੋ ਫਿਰ ਕਰਾਉਂਦੇ ਆ ਨਗੀਨਿਆਂ ਦੇ ਦਰਸ਼ਨ। ਅੱਛਾ, ਸਿੱਧੂ ਫਾਰਮ ਜੌਲਾ ਵਾਲਿਆਂ ਦੀਆਂ ਲੈ ਵੀ ਵੀਡੀਓ ਬਣਾਉਂਦੇ ਆ ਅੱਜ ਮੱਝਾਂ ਦੀਆਂ ਸਿਰਾਨੀਆਂ। ਤੋਰ ਦੇ ਸੋਹਣਿਆ, ਲੰਮਾ ਤੋਰ ਦੇ ਇੱਕ ਵਾਰੀ। ਲੈ ਦਿਖਾਉਂਦੇ ਆ, ਜ਼ਬਰਦਸਤ ਮੱਝ ਆ, ਇਹਦੀ ਡਿਟੇਲ ਲੈਵਾਂਗੇ, ਕਿੰਨੇ ਪੈਸੇ, ਕਿੰਨਾ ਦੁੱਧ ਤੇ ਕਿਵੇਂ ਸੂਏ। ਤੇ ਰਾਮਪੁਰਾ ਮੰਡੀ ਤੇ ਅੱਜ ਪਹਿਲੀ ਵੀਡੀਓ ਹੈ। ਚਲੋ ਆ ਜਾ ਸੋਹਣਿਆ, ਮੋੜ ਦਿਆ ਇੱਕ ਵਾਰੀ। ਆਰਡਰ ਕੁਆਲਿਟੀ ਕਰਨਾ, ਫੇਸ ਚੈੱਕ ਕਰੋ ਇੱਕ ਵਾਰੀ ਝੋਟੀ ਦਾ। ਇਹ ਆ ਲਓ ਜੀ, ਇੱਕ ਵਾਰੀ ਆਰਡਰ ਕੁਆਲਿਟੀ ਕਰਾ ਦਿਆਂ ਚੈੱਕ, ਫਿਰ ਇਹਦੀ ਡਿਟੇਲ ਪੁੱਛਦੇ ਹਾਂ ਸਾਰੀ ਵੀ ਕਿੰਨੇ ਪੈਸੇ ਮੰਗਦਾ ਤੇ ਕਿੰਨਾ ਦੁੱਧ ਤੇ ਕਿਵੇਂ ਸੂਣ ਵਾਲੀ ਹੈ।
ਆਪਣਾ ਜੀ ਸੋਲਾਂ ਲੱਖ। ਹਾਂਜੀ,
ਅੱਛਾ, ਕਿੰਨੇ ਕੁ ਦਿਨਾਂ ਦੀ ਕੱਚੀ ਹੈ?
ਹਜੇ ਜੀ ਇਹਦਾ ਇਹ ਦਿਨ ਤਕਰੀਬਨ ਦਸ ਤਰੀਕ ਨੂੰ ਪੂਰੇ ਹੁੰਦੇ ਆ।
ਦਸ ਤਰੀਕ ਨੂੰ ਇਹਦੇ ਦਿਨ ਪੂਰੇ ਹੋਣਗੇ।
ਹਾਂਜੀ ਹਾਂਜੀ।
ਤੇ ਸੂਏ ਕਿਵੇਂ ਸੂ?
ਇਹ ਦੂਜੇ ਸੂਣਾ ਜੀ।
ਤੇ ਪਹਿਲਾਂ ਕੀ ਰਿਕਾਰਡ ਰਿਹਾ ਦੁੱਧ ਦਾ?
ਪਹਿਲਾਂ ਜੀ ਸੋਲਾਂ ਕਿਲੋ ਦੁੱਧ ਆਪਣੇ ਕੋਲੇ ਸੀ ਪਲੂਣ ਦਾ।
ਭਲੂਣ ਦਾ ਸੋਲਾਂ ਕਿਲੋ ਦੁੱਧ ਰਿਹਾ। ਠੀਕ ਹੈ, ਸੋਲਾਂ ਕਿਲੋ ਦੁੱਧ ਭਲੂਣ ਦਾ ਰਿਹਾ। ਲੈ ਇੱਕ ਵਾਰੀ ਮੈਂ ਇਧਰੋਂ ਫੇਸ ਦਿਖਾ ਦਿਆਂ ਝੋਟੀ ਦਾ। ਤੇ ਹੁਣ ਇਹਦੀ ਡਿਮਾਂਡ ਕੀ ਕਰਦੇ ਹੋ?
ਦੋ ਲੱਖ ਰੁਪਈਆ, ਦੋ ਲੱਖ ਰੁਪਈਆ ਜੀ।
ਦੋ ਲੱਖ ਰੁਪਈਆ ਡਿਮਾਂਡ ਹੈ ਇਹਦੀ, ਮਾਨ ਤਾਨ ਫੁੱਲ ਹੋਊਗਾ।
ਮਾਣ ਤਾਣ ਕਰ ਦਾਂਗੇ, ਦਸ ਹਜ਼ਾਰ ਰੁਪਈਆ ਮਾਣ ਤਾਣ ਕਰ ਦਾਂਗੇ।
ਧੰਨਵਾਦ। ਤੇ ਚਲੋ ਦੂਜੀ ਤੋਰੋ ਫਿਰ।
ਦੂਜੀ ਤੋਰੋ ਭਾਈ, ਆਹ ਝੋਟੀ ਆਹ ਤੋਰ ਕਾਲੇ ਛੋਟੀ ਰੱਖ ਤੋਰ।
ਆ ਲੈ, ਮੋਬਾਈਲ ਨੰਬਰ ਇਕੱਠੀਆਂ ਦਾ ਬੋਲਾਂਗੇ।
ਸਤਾਸੀ ਸਤਾਸੀ ਦੋ ਸੌ ਨੱਬੇ ਤਿਹੱਤਰ ਦੋ ਸੌ ਪੰਜਾਹ, ਸਿੱਧੂ ਫਾਰਮ ਬਰਨਾਲਾ।
ਅੱਛਾ, ਲੈ ਬਰਨਾਲਾ। ਆ ਲਓ ਜੀ, ਇੱਕ ਵਾਰੀ ਫੇਰ ਦੂਜਾ ਨਗ ਵੀ ਦਿਖਾ ਦਈਏ ਇਹਨਾਂ ਬਾਈਆਂ ਦਾ। ਤੇ ਕਿੰਨੇ ਕੁ ਦਿਨਾਂ ਦੀ ਸੂਈ ਹੋਈ ਆ ਇਹ?
ਇਹਨੂੰ ਜੀ ਅੱਜ ਪੰਦਰਾਂ ਸੋਲਾਂ ਦਿਨ ਹੋ ਗਏ ਸੀ।
ਪੰਦਰਾਂ ਸੋਲਾਂ ਦਿਨ ਹੋਏ ਨੇ ਸੂਈ ਨੂੰ। ਲੈ ਵੀ ਇਹਦੀ ਵੀ ਡਿਟੇਲ ਲੈਣਾ ਵੀ ਦੁੱਧ ਕਿੰਨਾ, ਤੇ ਇੱਕ ਵਾਰੀ ਚੈੱਕ ਕਰ ਲਓ ਇਹਦਾ ਤੋਰਾ ਤਾਰਾ। ਤੇ ਆਓ ਜੀ, ਫੇਸ ਕਰਵਾ ਦਿਆਂ ਇੱਕ ਵਾਰੀ ਚੈੱਕ ਝੋਟੀ ਦਾ। ਇਹ ਆ ਲਓ, ਚੱਲ ਵੀਰਾ ਸੋਹਣਾ ਬੰਨ ਦੇ ਇਹਨੂੰ। ਇਹਦੀ ਵੀ ਡਿਟੇਲ ਪੁੱਛਦਾ ਵੀ ਕਿੰਨੇ ਪੈਸੇ ਤੇ ਕਿੰਨਾ, ਕਿੰਨੇ ਲੀਟਰ ਦੁੱਧ ਦੀ ਮਾਲਕ ਹੈ ਇਹ?
ਸੋਲਾਂ ਕਿਲੋ ਆ ਜੀ।
ਸੋਲਾਂ ਲੀਟਰ ਦੁੱਧ ਇਸ ਵੇਲੇ।
ਹਾਂਜੀ, ਇਸ ਵੇਲੇ ਹਾਜ਼ਰ ਜੀ।
ਅੱਛਾ, ਤੇ ਸੂਏ ਕਿਵੇਂ ਆ ਇਹ?
ਇਹ ਦੂਜੇ ਸੂਏ ਆ ਜੀ,
ਦੂਜੇ ਸੂਏ ਆ। ਮਗਰ ਬੱਚਾ ਇਹਦੇ?
ਇਹਦੇ ਕੱਟਾ ਜੀ।
ਇਹਦੇ ਮਗਰ ਕੱਟਾ ਹੈ।
ਆ ਦੂਜੀ ਖੋਲ ਬਈ।
ਹੁਣ ਇਹਦੀ ਕੀ ਡਿਮਾਂਡ ਹੈ
ਇਹਦਾ ਜੀ ਡੇਢ ਲੱਖ, ਇੱਕ ਚਾਲੀ ਦੀ ਦੇ ਦਾਂਗੇ।
ਮੌਕੇ ਤੇ? ਅੱਛਾ, ਲੈ ਬਾਈ ਇੱਕ ਝੋਟੀ ਹੋਰ ਦਿਖਾ ਦੇ ਇਹਨਾਂ ਕੋਲ, ਤੀਜਾ ਨਗ। ਇਹ ਆ ਲਓ ਜੀ, ਇੱਕ ਵਾਰੀ ਕਰੋ ਜੀ ਆਰਡਰ ਆਰਡਰ ਚੈੱਕ ਕਰੋ ਕਰਮ ਵਾਲੀ ਦਾ।
ਦੇਖੋ ਜੀ,
ਆ ਜਾ ਮੋੜ ਦਿਆ ਸੋਹਣਿਆ।
ਮੋੜ ਲਿਆ, ਮੋੜ ਲਿਆ, ਮੋੜ ਲਿਆ। ਤੇ ਕਿੰਨੇ ਚਿਰ ਦੀ ਸੂਈ ਆ ਇਹ ਝੋਟੀ?
ਇਹ ਜੀ ਪੰਦਰਾਂ ਸੋਲਾਂ ਦਿਨ ਦੀ, ਇਹਦੇ ਪਿੱਛੇ ਕੱਟੀ ਆ।
ਇਹਦੇ ਮਗਰ ਕੱਟੀ ਐ।
ਹਾਂਜੀ, ਲਿਆ ਰੇ।
ਆ ਜਾ ਉਰੇ ਨੂੰ ਹੋ ਜਾ ਸੋਹਣਿਆ। ਪੰਦਰਾਂ ਸੋਲਾਂ ਦਿਨਾਂ ਦੀ। ਇੱਕ ਵਾਰੀ ਫੇਸ ਚੈੱਕ ਕਰੋ ਝੋਟੀ ਦਾ। ਤੇ ਆ ਲਓ ਜੀ, ਆਰਡਰ ਆਰਡਰ ਕਰਵਾ ਦਿਆਂ ਚੈੱਕ ਇੱਕ ਵਾਰੀ ਤੇ ਸਾਰੀ ਡਿਟੇਲ ਬਾਈ ਤੋਂ ਲੈ ਕੇ ਪੁੱਛਦਾ। ਮਗਰ ਇਹਦੇ ਕੱਟੀ ਐ।
ਹਾਂਜੀ,
ਇਹਦੀ ਕੀ ਡਿਮਾਂਡ ਕਰਦੇ ਹੋ?
ਇਹਦੀ ਜੀ ਇੱਕ ਸੱਤਰ ਆ।
ਇੱਕ ਸੱਤਰ।
ਹਾਂਜੀ, ਇਹ ਥੱਲੇ ਸਤਾਰਾਂ ਕਿਲੋ ਦਾ ਜੀ।
ਕਿੰਨੇ ਲੀਟਰ ਦੁੱਧ ਆ ਇਹਦੇ ਥੱਲੇ? ਸਤਾਰਾਂ। ਤੇ ਸੂਏ ਕਿਵੇਂ ਆ?
ਇਹ ਦੂਜੇ ਆ ਜੀ।
ਦੂਜੇ, ਠੀਕ ਹੈ। ਤੇ ਜਦੋਂ ਵੀ ਤੁਹਾਡੇ ਕੋਲੇ ਕੋਈ ਵਪਾਰੀ ਬਾਹਰੋਂ ਆਵੇ ਜਾਂ ਕੋਈ ਹੋਰ ਪਿੰਡ ਚੋਂ ਆਮ ਜ਼ਿਮੀਂਦਾਰ, ਕਿੰਨੇ ਕੁ ਨਗ ਰੱਖ ਦਿਓਗੇ ਘਰੇ?
ਆਪਣੇ ਕਹਿੰਦੇ ਜੀ ਪੰਜਾਹ ਮੈਸਾਂ ਨੇ ਹੁਣ।
ਪੰਜਾਹ ਮੈਸਾਂ ਹੁੰਦੀਆਂ, ਦੋ ਡੰਗ ਚ ਹੋਵੇ, ਇੱਕ ਡੰਗ ਚ ਹੋਵੇ, ਤਿੰਨ ਚ ਹੋਵੇ, ਤਸੱਲੀ ਕਰਕੇ।
ਹਾਂਜੀ, ਚਾਰ ਡੰਗ ਚੋ ਕੇ ਲੈ ਕੇ ਜਾਵੇ ਆਪਣੇ ਘਰੇ, ਪੂਰੀ ਤਸੱਲੀ ਕਰਕੇ ਜੀ ਫੇਰ ਦਵਾਂਗੇ। ਰਹਿਣ ਦਾ ਵੀ ਸਭ ਪ੍ਰਬੰਧ ਹੈ,
ਰਹਿਣ ਦਾ ਵੀ ਪ੍ਰਬੰਧ ਆ, ਰੋਟੀ ਪਾਣੀ ਵੀ ਦੇਵਾਂਗੇ।
ਸਭ ਸਭ ਜੀ ਕਰਾਂਗੇ।
ਡੰਗਰ ਲੈਵੇ ਨਾ ਲਵੇ, ਰੋਟੀ ਪਾਣੀ ਬਿਸਤਰਾ ਮਿਲੂ ਮਿਲੂ।
ਮਿਲੂਗਾ ਜੀ, ਮਿਲੂਗਾ, ਕੋਈ ਪ੍ਰੋਬਲਮ ਨਹੀਂ ਹੈਗੀ।
ਹਾਂ, ਤੇ ਮੋਬਾਈਲ ਨੰਬਰ ਇੱਕ ਵਾਰੀ ਫੇਰ ਸਾਰਾ ਐਡਰੈਸ।
ਸਤਾਸੀ ਦੋ ਸੌ ਨੱਬੇ ਤਿਹੱਤਰ ਦੋ ਸੌ ਪੰਜਾਹ, ਸਿੱਧੂ ਫਾਰਮ ਬਰਨਾਲਾ,
Sidhu farm Barnala. ਆਪਣਾ ਨਾਂ?
ਨਾ ਹਰਜਿੰਦਰ ਸਿੰਘ ਸਿੱਧੂ।
ਹਰਚੰਦਰ ਸਿੰਘ ਸਿੱਧੂ। ਇਹ ਕਿੱਥੇ ਜੇ ਰਹਿ ਗਿਆ ਫਾਰਮ ਆਪਣਾ, ਕਿਹੜੇ ਰੋਡ ਤੇ?
ਇਹ ਬਰਨਾਲੇ ਰੋਡ ਦੇ ਉੱਪਰ ਹੀ ਆ ਜੀ, ਆਪਾਂ ਹੰਡਿਆਏ ਵਾਲਾ ਜਦੋਂ ਜਾਂਦੇ ਰੋਡ ਨਾ, ਹਾਂ ਉਹਦੇ ਉੱਤੇ ਹੀ ਆ ਜੀ।
ਅੱਛਾ, ਹਾਂ, ਹੰਡਿਆ ਰੋਡ ਤੇ ਬਰਨਾਲਾ। ਠੀਕ ਹੈ, ਲੈ ਬਾਈ ਨਾਲ ਸੰਪਰਕ ਕਰਿਓ। ਤੇ ਆ ਲਓ ਜੀ, ਬੇਅੰਤ ਸਰਪੰਚ ਦਾ ਮਾਲ ਆ ਇਹ ਸਾਰਾ, ਦਿਖਾਉਂਦੇ ਆਂਗੇ। ਰਾਮਪੁਰਾ ਮੰਡੀ ਤੇ ਆਇਆ ਹੋਇਆ। ਤੇ ਇੱਕ ਵਾਰੀ ਆਹ ਝੋਟੀ ਚੈੱਕ ਕਰਵਾ ਦਿਆਂ ਪਹਿਲੇ ਨੰਬਰ ਤੇ। ਤੇ ਆ ਲਓ ਜੀ, ਤੇ ਝਾਂਜਰਾਂ ਝੁੰਜਰਾਂ ਪਾਈਆਂ ਪਾਈਆਂ ਨੇ, ਪੂਰਾ ਸ਼ਕੀਨ ਲਾਇਆ। ਤੇ ਫੇਸ ਆਰਡਰ ਕੁਆਲਿਟੀ ਕਰੋ ਇੱਕ ਵਾਰੀ ਚੈੱਕ ਝੋਟੀ ਦੀ, ਤੇ ਜ਼ਬਰਦਸਤ ਹੈ। ਤੇ ਫੇਸ ਦੇਖੋ, ਗਾਨੀਆਂ ਗੁਨੀਆਂ ਪਾਈਆਂ ਸੁੱਖ ਨਾਲ। ਤੇ ਇਹਦੀ ਡਿਟੇਲ ਪੁੱਛਦਾ ਸਾਰੀ ਵੀ ਕਿੰਨਾ ਪੈਸਾ ਤੇ ਕਿੰਨਾ ਦੁੱਧ। ਤੇ ਲੈ ਆ ਜਾ ਸੋਹਣਿਆ, ਇਹਦੀ ਡਿਟੇਲ ਦੱਸ ਦੇ ਝੋਟੀ ਦੀ, ਕਿਹੜੀ ਤੋਰ ਕੇ ਦਿਖਾਈ ਹੈ, ਕਿੰਨੇ ਲੀਟਰ ਦੁੱਧ ਆ ਕਰਮ ਵਾਲੀ ਥੱਲੇ?
ਜਾਂ ਇਹ ਵੀਰੇ ਪੰਦਰਾਂ ਕਿਲੋ ਦੁੱਧ ਆ, ਅੱਜ ਛੇ ਦਿਨਾਂ ਦੀ ਸੂਈ ਹੋਈ ਆ,
ਪੰਦਰਾਂ ਲੀਟਰ ਦੁੱਧ ਤੇ ਅੱਜ ਛੇ ਦਿਨਾਂ ਦੀ ਸੂਈ, ਦੂਜਾ ਸੂਆ, ਤੇ ਪਤਲੀ ਬੂਥ ਆ ਕਰਮ ਵਾਲੀ ਦੀ।
ਦੂਜਾ ਸੂਆ ਜੀ। ਬੇਲ ਦੇਖ ਲਾ, ਲੈਂਥ ਕਿੰਨੀ ਲੰਮੀ ਆ।
ਹਾਂ ਜੀ, ਆਹ ਦੇਖੋ ਇੱਕ ਵਾਰੀ। ਕੀ ਡਿਮਾਂਡ ਕਰਦੇ ਹੋ?
ਡਿਮਾਂਡ ਢਾਈ ਲੱਖ
ਢਾਈ ਲੱਖ। ਤੇ ਜਮਾ ਵੀ ਐਦੂ ਘੱਟ ਤਾਂ ਦੇਣੀ ਨਹੀਂ ਉਹ ਰੇਟ।
ਬਾਈ, ਰੇਟ ਦਾ ਤੈਨੂੰ ਪਤਾ ਮੰਡੀ ਆ, ਕਰਨਾ ਪੈਂਦਾ।
ਹਾਂ,
ਇਹ ਦੋ ਲੱਖ ਦਸ ਹਜ਼ਾਰ ਦੀ ਦੇ ਦਾਂਗੇ।
ਅੱਛਾ, ਦੋ ਲੱਖ ਦਸ ਹਜ਼ਾਰ ਦੀ।
ਹਾਂਜੀ,
ਤੇ ਦੁੱਧ ਕਿੰਨਾ ਦੱਸਿਆ ਸੀ?
ਦੁੱਧ ਦਊ ਵੀਰੇ ਅਠਾਰਾਂ ਉੱਨੀ ਕਿਲੋ। ਉਹ ਬੈਠਾ ਤਾਜ਼ਾ ਬੱਚਾ, ਸੋਲਾਂ ਕਿਲੋ, ਪੰਦਰਾਂ ਸੋਲਾਂ ਦੇ ਵਿੱਚ ਹੁਣ ਤਿਆਰ ਕੱਟਾ ਜੀ।
ਮਗ ਬੱਚਾ ਕੱਟੀ ਆ ਕਿ ਕੱਟਾ? ਕੱਟਾ, ਠੀਕ ਹੈ। ਤੇ ਚਲੋ ਵੀ ਇਹ ਹੋ ਗਿਆ। ਤੇ ਹੁਣ ਦੂ ਦਿਖਾ ਦੂਜਾ ਨਗ।
ਇਹ ਆ ਗੱਭਣ ਹੈ ਜੀ।
ਇਹ ਗੱਭਣ ਹੈ, ਕਿੰਨੇ ਦਿਨਾਂ ਦੀ?
ਹਾਂਜੀ, ਇਹਦਾ ਸੂਣ ਵਾਲੀ ਹੈ ਜੀ।
ਅੱਛਾ, ਕਿੰਨੇ ਕੁ ਦਿਨ ਦੀ ਕੱਚੀ ਹੈ?
ਇਹ ਬਸ ਤਿਆਰੀ 'ਚ ਹੈ ਵੀਰੇ, ਦੋ ਲੈ ਜੇ, ਚਾਰ ਲੈ ਜੇ।
ਹਾਂ,
ਇਹਦਾ ਮੁੱਲ ਹੈਗਾ ਇੱਕ ਸੱਠ ਜੀ, ਡੇਢ ਦੀ ਦੇ ਦਾਂਗੇ, ਡੇਢ ਦੀ ਦੇ ਦਾਂਗੇ।
ਇੱਕ ਸੱਠ ਮੌਕੇ ਤੇ ਹੋ ਜੂ। ਤੇ ਹੋਰ ਨਾਗ ਤੇ ਆ ਨਾਗ ਆਹ ਪੀਸ ਕੱਢ ਮੁੰਡਿਆ ਓਏ, ਜ਼ਬਰਦਸਤ।
ਆਹ ਦੇਖੋ ਜੀ, ਆਹ ਕੱਢੀ ਬਾਰੇ ਓਏ।
ਤੇ ਆਹ ਪੀਸ ਦਿਖਾਉਂਦੇ ਆਂਗੇ ਵੀ ਕੀ ਰੇਟ ਕਰਦਾ ਇਹਦਾ ਵੀ ਤੇ ਕਿੰਨਾ ਮੁੱਲ, ਤੇ ਤੋਰਾ ਤਾਰਾ ਕਰਾਉਣਾ ਤੇ ਇੱਕ ਤੇ ਕਿੰਨਾ ਕੁ ਦੁੱਧ ਕੱਢੂਗੀ ਤੇ ਕਿੰਨਾ ਕੁ ਬਾਈ ਰੇਟ ਕਰੂਗਾ। ਝਾਂਜਰਾਂ ਝੁੰਜਰਾਂ ਪਾਈਆਂ ਸੁੱਖ ਨਾਲ ਤੇ ਝੋਟੀ ਜ਼ਬਰਦਸਤ ਆ ਗਈ, ਬੰਦੀ ਤੰਦੀ ਹੈ। ਤੇ ਇਹਦੀ ਫੇਸ ਕੁਆਲਿਟੀ ਕਰੋ ਇੱਕ ਵਾਰੀ ਚੈੱਕ ਤੇ ਤੋਰਾ ਤਾਰਾ ਕਰਵਾਤਾ ਚੈੱਕ ਬਾਈਆਂ ਨੇ। ਤੇ ਆਹ ਦੇਖੋ ਆਰਡਰ ਉਡਰ ਬੜਾ ਕਰਮ ਵਾਲੀ ਦੇ ਚੰਗਾ ਲੱਗਿਆ ਹੋਇਆ, ਗੈਪ ਵਾਲਾ ਥਣ ਮੁੱਠੀ।
ਇਹਦਾ ਦੋ ਸੱਤਰ ਹੈ ਜੀ।
ਤੇ ਸਾਰੀ ਡਿਟੇਲ ਇਹਦੀ ਵੀ ਪੁੱਛਦਾ ਵੀ ਕਿੰਨੇ ਪੈਸੇ ਮੰਗੂ ਤੇ ਕਿੰਨਾ ਦੁੱਧ।
ਇਹ ਵੀ ਪਿਓਰ ਦੂਜਾ ਸੂਆ। ਇਹਨੂੰ ਪੰਜਵਾਂ ਛੇਵਾਂ ਦੇਣਾ ਜੀ।
ਇਹਦਾ ਕੀ ਰੇਟ ਕਰਦਾ ਸੁਣਿਆ?
ਇਹਦਾ ਮੁੱਲ ਦੋ ਸੱਤਰ ਹੈ ਜੀ।
ਦੋ ਸੱਤਰ।
ਇਹ ਵੀਹ ਕਿਲੋ ਦੁੱਧ ਦੀ ਕਪੈਸਿਟੀ ਹੈ।
ਵੀਹ ਕਿਲੋ ਦੁੱਧ ਕੱਢੂ ਤੇ ਮਗਰ ਬੱਚਾ ਕੱਟੀ ਆ ਮਗਰ, ਠੀਕ ਆ।
ਕੱਢੂ ਜੀ ਕੱਢੂ। ਬੱਚਾ ਕੱਟੀ ਹੈ ਜੀ।
ਤੇ ਸੂਏ ਕਿਵੇਂ ਹੋਏ?
ਦੂਜਾ ਜੀ, ਪਿਓਰ ਦੂਜਾ ਸੂਆ ਜੀ।
ਪਿਓਰ ਦੂਜਾ ਸੂਏ। ਅੱਛਾ, ਤੇ ਆ ਆ ਵੀ ਕਰਮ ਵਾਲੀ ਆਪਣੀ ਆ,
ਇੱਕ ਇਹ ਆ ਗਈ ਹਨਾ।
ਹਾਂਜੀ ਜੀ, ਲਿਆ ਉੱਤੇ ਲਾਲਾ ਕਰਨੇ ਨੂੰ।
ਲੈ ਇਹਨੂੰ ਵੀ ਤੋਰ ਤੇ ਸੋਹਣਿਆ।
ਮੋਹਰਾਂ ਚ ਆ ਜਾਂਦੇ ਨਾ ਪਿਓਰ ਜੈਡ ਬਲੈਕ,
ਹਾਂ ਹਾਂ ਠੀਕ ਹੈ।
ਪਿਓਰ ਜੈਡ ਬਲੈਕ ਹੈ ਜੀ। ਇਹ ਪਰਸੋਂ ਸੂਈ ਹੈ ਜੀ।
ਇਹਦੇ ਕਿਤੇ ਵੀ ਚਿੱਟਾ ਵਾਲ ਨਹੀਂ ਹੈ, ਸਾਰੀ ਕਾਲੀ ਆ, ਫੀਮ ਵਰਗਾ ਪਿੰਡਾ ਬਿਲਕੁਲ ਸਹੀ।
ਇਹ ਵੀ ਦੂਜਾ ਜੀ, ਛੇ ਦੰਦ ਹੈ ਜੀ।
ਤੇ ਕੁੰਡੀ ਦੇਖੋ, ਆ ਲਓ ਜੀ, ਇੱਕ ਵਾਰੀ ਫੇਸ ਕੁਆਲਿਟੀ ਕਰਾ ਦਿਆਂ ਚੈੱਕ। ਇਹ ਆ ਲਓ ਜੀ,
ਬੋਡੀ ਬਣਤਰ ਦੇਖੋ ਤੁਸੀਂ।
ਦਿਖਾ ਦੇ ਇੱਕ ਵਾਰੀ, ਇੱਕ ਮਿੰਟ, ਇੱਕ ਮੈਂ ਕਰਦੀ ਆ ਬੱਚੇ ਦਾ ਕਰਦੀ ਆ, ਕੋਈ ਗੱਲ ਨਹੀਂ, ਕੋਈ ਗੱਲ ਨਹੀਂ।
ਬੱਚੇ ਤੇ ਜਾਊ ਬੱਚੇ।
ਪਿਓਰ ਮੋਹਰਾ ਚ ਪੈਂਦੀ ਆ, ਕਿੰਨੂੰ ਪਿਓਰ ਮੋਹਰਾ ਕਹਿੰਦੇ ਹੁੰਦੇ ਆ, ਤੇ ਉਹ ਆ। ਇਹ ਆ ਲਓ ਜੀ, ਇੱਕ ਵਾਰੀ ਦੂਰੋਂ ਦਿਖਾ ਦਿਆਂ। ਚੰਗੀ ਬੋਡੀ ਬਣਤਰ ਦੀ ਬਣੀ ਹੋਈ ਆ ਝੋਟੀ। ਬੰਨ ਦੇ ਸੋਹਣਿਆ, ਉਹ ਬੰਨ ਦੇ ਛੱਟ ਮਾਰੂਗੀ, ਬੰਨ ਦੇ। ਇਹਦੇ ਕੀ ਰੇਟ ਚ ਆ ਗਈ ਸੋਹਣਿਆ ਇਹ?
ਇਹਦਾ ਚਾਰ ਮੰਗਦੇ ਆ।
ਇਹਦਾ ਚਾਰ ਲੱਖ ਮੰਗਦੇ ਹੋ। ਤੇ ਕਿੰਨੇ ਕੁ ਦੁੱਧ ਦੀ ਮਾਲਕ ਆ ਇਹ?
ਇਹ ਦੁੱਧ ਵੀਹ ਬਾਈ ਕਿਲੋ ਦੁੱਧ ਪਾਊਗੀ ਜੀ।
ਵੀਹ ਬਾਈ ਲੀਟਰ ਕੱਢੂ। ਮਗਰ ਬੱਚਾ ਪਿਓਰ ਕੱਟੀ ਹੈ, ਠੀਕ ਹੈ।
ਹਾਂਜੀ ਹਾਂ, ਮਗਰ ਕੱਟੀ ਕੱਟੀ ਹੈ ਜੀ ਮਗਰ। ਹਾਂਜੀ ਹਾਂ, ਬਹੁਤ ਸਾਫ ਹੈ।
ਤੇ ਕੀ ਰੇਟ ਚਾਹੀਏ ਇਹ?
ਇਹਦਾ ਮੁੱਲ ਚਾਰ ਲੱਖ ਹੈ ਜੀ, ਇਹ ਤਿੰਨ ਪੱਚੀ ਦੀ ਦੇ ਦਾਂਗੇ ਜੀ।
ਚਾਰ ਲੱਖ ਰੇਟ, ਤਿੰਨ ਪੱਚੀ ਦੀ ਦੇ ਦਿਆਂਗੇ। ਤੇ ਦੁੱਧ ਕਿੰਨਾ ਕੱਢੂ?
ਦੁੱਧ ਬਾਈ ਤੇਈ ਕਿਲੋ ਆਰਾਮ ਨਾਲ ਕੱਢੂ।
ਬਾਈ ਤੀਹ ਲੀਟਰ ਕੱਢੂ। ਤੇ ਹੋਰ ਕਿਹੜਾ ਨਾਗਾ ਹੁਣ ਆਪਣਾ?
ਆਹ ਪਰਲੀ ਝੋਟੀ ਵੀ ਤੋੜ ਦੇ ਬਾਈ।
ਪਰਲਾ ਵੀ ਤੋਰਦੇ ਸੱਜਣਾ, ਇਹ ਆਹ ਵਾਲੀ ਵੀ ਤੋਰਦੇ, ਇਹ ਵੀ। ਅੱਛਾ, ਤਿੰਨ ਸਾਲ ਦਾ ਬੱਚਾ, ਠੀਕ ਹੈ। ਤੇ ਦੋ ਦੰਦ ਹੈ ਝੋਟੀ ਹਜੇ, ਦੋ ਦੰਦ ਕੱਟੀ ਆ ਹਜੇ। ਬਾਈ ਕਹਿੰਦਾ ਦੇਖੋ ਬਾਈ ਬੋਡੀ ਬਣਤਰ ਦੀ ਕਿੱਡੀ ਜ਼ਬਰਦਸਤ ਹੈ। ਤੇ ਖੜਮਾ ਪੁੜਾ ਤੇ ਮੁੱਠੀ ਥਣ ਗੈਪ ਵਾਲਾ ਜ਼ਬਰਦਸਤ ਆ, ਹਜੇ ਉਮਰ ਕੁਛ ਵੀ ਨਹੀਂ ਹੈਗੀ ਕੱਟੀ ਦੀ। ਤੇ ਬੜੀ ਜ਼ਬਰਦਸਤ ਪਾਲੀ ਹੋਈ ਆ ਕਿਸੇ ਨੇ ਘਰੇ। ਆਰਡਰ ਆਰਡਰ ਕਰਵਾਉਣਾ ਚੈੱਕ ਇੱਕ ਵਾਰੀ, ਇਹਦੀ ਵੀ ਡਿਟੇਲ ਪੁੱਛਦਾ।
ਜਗਾਲਾ ਕਰੀ ਜਾਂਦੀ।
ਇਹ ਕੀ ਕਿੰਨੇ ਦੁੱਧ ਦੀ ਮਾਲਕ ਆ ਕਰਮ ਵਾਲੀ?
ਇਹਦੇ ਥੱਲੇ ਪੰਦਰਾਂ ਕਿਲੋ ਤਿਆਰ ਹੈ ਜੀ, ਪਹਿਲਣ ਕੱਟੀ ਪੂਰਾ ਨੈਟ ਤਿਆਰ ਹੈ ਜੀ।
ਪੰਦਰਾਂ ਕਿਲੋ ਤਿਆਰ ਹੈ। ਅੱਛਾ, ਤੇ ਹੂੰ ਦੋ ਦੰਦ ਹੈ।
ਅੱਜ ਬਾਰਾਂ ਤੇਰਾਂ ਦਿਨ ਹੋ ਗਏ ਜੀ ਸੂਈ ਨੂੰ। ਕੱਦ ਦੇਖੋ ਤੁਸੀਂ, ਮੇਰੇ ਜਿੰਨੀ ਉੱਚੀ ਆ। ਕੱਦ ਦੇਖੋ,
ਹੂੰ ਕੱਦ ਤਾਂ ਕਰ ਗਈ ਪੰਜ ਫੁੱਟ ਵਾਂਗੂ।
ਹਾਲੇ ਫੁੱਟ ਹੋਰ ਵੱਧ ਜਾਣਾ ਬਾਈ ਅਗਲੇ ਸਾਲ ਇਹਨੇ।
ਹੂੰ ਤੇ ਕੀ ਡਿਮਾਂਡ ਕਰਦਾ ਇਹਦੀ?
ਇਹਦੀ ਵੀ ਸਵਾ ਪੰਜ ਲੱਖ
ਸਵਾ ਪੰਜ ਲੱਖ।
ਮੌਕੇ ਤੇ ਦੇਣ ਲੈਣ ਵਾਲੀ ਗੱਲ ਤੇ ਮਾਨ ਤਾਨ ਕਰ ਦੋਗੇ।
ਕਰ ਦਾਂਗੇ ਜੀ ਮਾਣ ਤਾਣ।
ਨੰਬਰ ਬੋਲ।
ਮੋਬਾਈਲ ਨੰਬਰ ਬੋਲੋ।
ਸਤਾਨਵੇਂ ਅੱਠ ਸੌ ਉੱਨੀ ਜੀ
ਹਾਂ,
ਸਤਾਨਵੇਂ ਅੱਠ ਸੌ ਉੱਨੀ
ਸੌ ਚੁਹੱਤਰ ਜੀ।
ਸੌ ਚੁਹੱਤਰ।
ਸੌ ਚ
ਇੱਕ ਵਾਰੀ ਫੇਰ ਬੋਲ।
ਸਤਾਨਵੇਂ ਅੱਠ ਸੌ ਉੱਨੀ
ਹੂੰ
ਨਾਗ ਤੁਹਾਨੂੰ ਆਪਾਂ ਇੱਕ ਵਾਰੀ ਦਿਖਾ ਦਿੰਦੇ ਆ।
ਸੌ ਚੁਹੱਤਰ।
ਪਿੰਡ
ਪਿੰਡ ਅਲੀਪੁਰਾ ਜੀ, ਧੂਰੀ ਦੇ ਨੇੜੇ ਆ।
ਅਲੀਪੁਰਾ, ਧੂਰੀ ਦੇ ਲਵੇ ਆ ਅਲੀਪੁਰਾ।
ਹਾਂਜੀ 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 ਅਲੀਪੁਰਾ।
ਠੀਕ ਹੈ। ਤੇ ਨਾਂ ਕੀ ਆਪਣਾ?
ਨਾ ਬੇਅੰਤ ਹੈ ਜੀ ਸਰਪੰਚ।
ਬੇਅੰਤ ਸਿੰਘ। ਜੇ ਕੋਈ ਬੰਦਾ ਦੂਰੋਂ ਆਵੇ ਚੱਲ ਕੇ, ਰਹਿਣ ਬਹਿਣ ਦਾ ਪ੍ਰਬੰਧ ਹੈ ਸਾਰਾ ਆਪਣੇ ਕੋਲ?
ਸਾਰਾ ਸਾਰਾ ਕੁਝ ਮਿਲੂਗਾ ਜੀ। ਅੱਠ ਤੋਂ ਦਸ ਮਹੀਆਂ ਘਰੇ ਹਰ ਵੇਲੇ ਆਪਣੇ ਤਿਆਰ ਹੁੰਦੀਆਂ ਨੇ ਦੁੱਧ।
ਅੱਛਾ, ਤਿਆਰ ਹੁੰਦੀਆਂ। ਜੇ ਕੋਈ ਵਾਰੀ ਦੂਰੋਂ ਤਰ ਕੇ ਆਉਂਦਾ, ਕੋਈ ਡਿੱਕਾ ਨਹੀਂ, ਰੋਟੀ ਖਾਵੇ ਇੱਕ ਦੋ ਡੰਗ,
ਕੋਈ ਡਿੱਕਾ ਨਹੀਂ ਜੀ, ਫੋਨ ਕਰੇ ਦੂਰੋਂ ਦਸ ਵੀਹ ਕਿਲੋਮੀਟਰ ਤੋਂ ਤੀਹ ਕਿਲੋਮੀਟਰ ਤੋਂ ਲਾ ਕੇ ਵੀ ਆਵਾਂਗੇ, ਪੂਰਾ ਪ੍ਰਬੰਧ ਹੈ ਜੀ ਆਪਣਾ।
ਰਾਤ ਦਾ ਵੀ ਪ੍ਰਬੰਧ ਹੈ। ਹਾਂ, ਤੇ ਇੱਕ ਡੰਗ ਚੋਵੇ, ਦੋ ਡੰਗ ਚੋਵੇ, ਤਸੱਲੀ ਨਾਲ ਲੈ ਜੇ,
ਚਾਹੇ ਇੱਕ ਹਫ਼ਤਾ ਚ ਹੋਈ ਜਾਵੇ ਜੀ ਆਪਣੇ ਘਰੇ, ਆਪਾਂ ਨੂੰ ਕੋਈ ਇਤਰਾਜ਼ ਹੀ ਨਹੀਂ।
ਕੋਈ ਇਤਰਾਜ਼ ਨਹੀਂ। ਬਾਈ ਨਾਲ ਸੰਪਰਕ ਕਰਿਓ, ਚੰਗੇ ਡੰਗਰ ਰੱਖਦਾ ਗਾ ਸਿਰਾ। ਤੇ ਲਓ ਜੀ, ਫਿਰ ਇੱਕ ਹੋਰ ਪੂਰੀ ਝੋਟੀ ਦਿਖਾਉਂਦੇ ਆਗੇ ਤੁਹਾਨੂੰ।
ਬਣੇ ਰਹੋ ਲਾਸਟ ਤੱਕ ਤੁਹਾਨੂੰ ਹੋਰ ਕੁਛ ਵੀਡੀਓ।
ਤੇ ਹਾਂਜੀ, ਤੇਲੀਆ ਪੂਰੀ, ਪਿਓਰ ਪੂਰੀ, ਗੁਲਾਬੀ ਪਿੰਡੇ ਦੀ ਲੈ ਵੀ ਇੱਕ।
ਪੱਕਾ ਰੰਗ ਆ ਇਹ ਪੂਰੀ ਦਾ।
ਅੱਛਾ, ਗੈਪ ਵਾਲਾ ਥਣ ਲੱਗਿਆ ਹੋਇਆ ਪੂਰਾ, ਚਾਰੇ ਥਣ ਮੁੱਠੀ ਇੱਕੋ ਜੇ, ਤੇ ਬਹੁਤ ਸੁਨੱਖੀ ਝੋਟੀ ਆ। ਤੇ ਇਹਦੀ ਡਿਟੇਲ ਪੁੱਛਾਂਗੇ ਬਾਈ ਦੀ ਵੀ ਕੀ ਮੰਗਦਾ। ਲੈ ਇੱਕ ਵਾਰੀ ਫੇਸ ਕੁਆਲਿਟੀ ਕਰ ਲਓ ਚੈੱਕ। ਤੇ ਸੁਨੱਖੇ ਨੇਗੇ, ਲੇਵਾ ਬਣਿਆ ਹੋਇਆ ਤੇ ਗੁੰਦਵਾ ਸਰੀਰ ਹੈ ਤੇ ਪੂਰੇ ਪਿੰਡੇ 'ਚ। ਤੇ ਸਾਰੀ ਡਿਟੇਲ ਪੁੱਛਦੇ ਆ। ਕਿੰਨੇ ਲੀਟਰ ਦੁੱਧ ਆ ਭਾਈ ਇਹਦੇ ਥੱਲੇ? ਮੁੰਡੇ ਪੁੱਛੂਗਾ।
ਹਾਂਜੀ, ਉਹ ਦੱਸੂਗਾ ਬਾਈ।
ਅੱਛਾ, ਆ ਜਾ ਵੀਰੇ। ਸਤਿ ਸ੍ਰੀ ਅਕਾਲ ਵੀਰੇ। ਤੇ ਕੀ ਰੇਟ ਆ ਹੁਣ ਇਹਦਾ ਮੱਝ ਦਾ? ਐਂ ਦੱਸ ਪਹਿਲਾਂ ਤਾਂ।
ਰੇਟ ਇਹਦਾ ਇੱਕ ਚਾਲੀ ਹੈ ਜੀ, ਇੱਕ ਪੈਂਤੀ ਦੀ ਦੇ ਦਾਂਗੇ।
ਇੱਕ ਪੈਂਤੀ ਦੀ ਦੇ ਦੋਗੇ? ਇੱਕ ਚਾਲੀ ਹੈ।
ਹਾਂ ਜੀ, ਬੱਚਾ ਮਾਰਿਆ ਜੀ।
ਬੱਚਾ ਮਗਰ ਕੱਟਾ ਮਰਿਆ ਹੋਇਆ। ਓਹੋ, ਵਿਚਾਰੇ ਦਾ ਜੋਬ ਨਹੀਂ ਹੋ ਗਿਆ। ਦੁੱਧ ਕਿੰਨੇ ਲੀਟਰ ਇਹਦੇ ਥੱਲੇ?
ਦੁੱਧ ਬਈ ਹੁਣ ਜਮਾ ਬਾਰਾਂ ਕਿਲੋ ਆਈ ਆ, ਝੂਠ ਮਰਵਾ ਲਓ, ਚੌਦਾਂ ਕਹ ਲਓ, ਬਾਰਾਂ ਸੋਲਾਂ ਕਹ ਲਓ, ਬਾਰਾਂ ਕਿਲੋ ਜਮਾ ਖੁੱਲਾ।
ਅੱਛਾ, ਬਾਰਾਂ ਲੀਟਰ ਪੂਰਾ।
ਹਾਂ ਜੀ, ਕੰਡੇ ਵਾਲਾ
ਤੇ ਜਾਇਜ਼ ਜਾਇਜ਼ ਕਿੱਥੋਂ ਤੱਕ ਛੱਡੇਗਾ?
ਜਮਾ ਜਾਇਜ਼, ਬਸ ਇੱਕ ਤੀਹ ਚੋਂ ਛੋਟ ਕਰਾਂਗੇ ਹਜ਼ਾਰ ਬਸ।
ਤੇ ਸੂਏ ਕਿਵੇਂ ਆ?
ਸੂਆ ਦੂਜਾ ਜੀ,
ਦੂਜੇ ਸੂਏ ਆ। ਠੀਕ ਹੈ। ਤੇ ਠੰਡੀ ਸੀ ਰਾਮ ਚੋਂ?
ਜਮਾ ਠੰਡੀ ਬਈ।
ਅੱਛਾ, ਠੀਕ ਹੈ। ਤੇ ਮੋਬਾਈਲ ਨੰਬਰ ਬੋਲ ਦੇ।
ਪੂਰਾ ਸੱਤ ਸੌ ਨੱਬੇ ਸਤਾਹਠ ਤਿੰਨ ਸਤਾਸੀ, ਪੂਰਾ ਸੱਤ ਸੌ ਨੱਬੇ ਸਤਾਹਠ ਤਿੰਨ ਸਤਾਸੀ।
ਹੂੰ ਇੱਕ ਵਾਰੀ ਫਿਰ ਬੋਲੇ। ਠੀਕ ਹੈ। ਲੈ ਬਾਈ ਨਾਲ ਸੰਪਰਕ ਕਰ। ਇਹ ਆ ਲਓ ਜੀ।
ਮੈਂ ਇਹਦਾ ਥਾਣ ਖੋਲ ਕੇ ਦੇਖ, ਹਜੇ ਹਫਤਾ ਰਹੀ।
ਤੋਂ ਬਾਈ ਮਣੀ ਹੈ, ਇਹਦੇ ਕੋਲੇ ਤਿੰਨ ਨਾਗ ਨੇਗੇ ਜ਼ਬਰਦਸਤ ਕੱਟੀਆਂ ਦੇ, ਤੇ ਇਹਨਾਂ ਦੀ ਸਾਰੀਆਂ ਦੀ ਡਿਟੇਲ ਦੇਣਾ, ਕਾਇ ਦੱਦ, ਕਿੰਨੇ ਕਿੰਨੇ ਚਿਰ ਦੀਆਂ, ਕਿੰਨੇ ਇੱਕ ਰੇਟ 'ਚ, ਕਿੰਨਾ ਮੁੱਲ, ਤੇ ਸਾਰੀ ਡਿਟੇਲ ਲੈ ਕੇ ਮੋਬਾਈਲ ਨੰਬਰ ਵੀ ਲੈ ਕੇ ਦੇਊਂਗਾ। ਤੇ ਇਹਦੀ ਗੱਲ ਕਰ ਵੀਰੇ, ਇਹਦੀ ਸੀਮਨ ਬਾਰੇ, ਕੋਈ ਨਸਲ ਬਾਰੇ ਦੱਸ ਕੇ।
ਬਾਈ ਇਹ ਚੌਦਾਂ ਸੱਤਰ ਦਸ ਦੀ ਕੱਟੀ ਹੈ ਜੀ, ਚਾਹੇ ਕੋਈ ਡੀਐਨ ਕਰਾ ਲਈ ਜੀ।
ਅੱਛਾ, ਤੇ ਕੀ ਉਮਰ ਕਿੰਨੀ ਦੀ ਹੋਊ ਇਹ?
ਹਾਂਜੀ ਹਾਂਜੀ। ਮੋਹਰਾ ਚੌਦਾਂ ਪੰਦਰਾਂ ਮਹੀਨੇ ਦੀ ਹੈ ਜੀ।
ਪਿਓਰ ਮੋਹਰਾ ਚ ਪੈਂਦੀ ਆ।
ਹਾਂਜੀ ਹਾਂਜੀ ਹਾਂਜੀ।
ਤੇ ਇਹਦੀਆਂ ਥਣੀਆਂ ਜਿਹੀਆਂ ਚੈੱਕ ਕਰਵਾ।
ਪਤਾ ਨਹੀਂ ਬਾਈ।
ਹੂੰ, ਠੀਕ ਆ, ਸੋਹਣੀਆਂ ਬਣੀਆਂ ਹੋਈਆਂ। ਤੇ ਦੰਦ ਦੁੰਦ ਤਾਂ ਚੱਲ ਪਤਾ ਹੀ ਆ, ਖੀਰੀ ਹੋਈ ਹੈ, ਬੱਚਾ ਹੀ ਹੈ।
ਖੀਰੀ ਹੈ ਬਾਈ, ਬੱਚਾ ਆਏ ਤਾਂ।
ਤੇ ਕਿੰਨੀ ਡਿਮਾਂਡ ਆ ਇਹਦੀ ਹੁਣ ਪੈਸੇ
ਇਹਦਾ ਬੱਤੀ ਹਜ਼ਾਰ ਰੁਪਏ ਮੁੱਲ ਕਰ।
ਮੌਕੇ ਤੇ ਥੋੜਾ ਬਹੁਤਾ?
ਕੋਈ ਵੀਡੀਓ ਦੇਖ ਕੇ ਉਹ ਬੰਦਾ ਕਰ ਦਾਂਗੇ ਅੰਕਲ, ਹਜ਼ਾਰ ਰੁਪਏ ਹੋਰ ਛੱਡ ਦਾਂਗੇ।
ਅੱਛਾ, ਬੱਤੀ ਹਜ਼ਾਰ ਰੁਪਇਆ, ਠੀਕ ਹੈ।
ਹਾਂਜੀ,
ਤੇ ਚੱਲ ਉਹ ਨਗ ਦਿਖਾ ਫੜੀ ਮੁੰਡਿਆਂ ਨੂੰ ਓਏ। ਤੇ ਆਹ ਬੂਰੀਆਂ ਨੇ ਬਈ ਦੋ ਜੋੜਾ, ਤੇ ਇੱਕ ਵਾਰੀ ਇਹਨਾਂ ਦਾ ਮੈਂ ਫੇਸ ਚੈੱਕ ਕਰਵਾ ਦਿਆਂ ਬੂਰੀਆਂ ਕੱਟੀਆਂ ਦਾ। ਬੜੀਆਂ ਸ਼ੌਂਕ ਨਾਲ ਕਿਸੇ ਦੀਆਂ ਪਾਲੀਆਂ ਹੋਈਆਂ, ਜ਼ਬਰਦਸਤ ਨੇ, ਸਰੀਰ ਸਰੂਰ ਚੰਗੇ ਬਣੇ ਹੋਏ, ਆਏ ਨਹੀਂ ਹੈਗਾ ਵੀ ਉਹ ਕਿਵੇਂ ਪੱਕੜ ਜੀਆਂ ਹੋ ਜਾਂਦੀਆਂ, ਪਕਰੋੜ ਜੀਆਂ ਨਹੀਂ, ਕੱਚੇ ਸਰੀਰ ਦੀਆਂ ਨੇ ਕੱਟੀਆਂ ਦੋਨੇ। ਲੈ ਤੋਰੀ ਸੋਹਣਾ ਓਏ। ਇਹ ਆ ਲਓ ਜੀ, ਇੱਕ ਵਾਰ ਮੇਰੀਆਂ ਥਣਵੀਆਂ ਬੜੀਆਂ ਵਧੀਆ ਸੋਹਣੀਆਂ ਬਣਾਈਆਂ ਹੋਈਆਂ ਨੇਗੀਆਂ, ਛੋਟੀਆਂ ਛੋਟੀਆਂ। ਆ ਕਰਕੇ ਜੇ ਦਿਖਾਈ ਪਰ ਮਾੜਾ ਜਿਹਾ। ਆ ਲਓ ਜੀ, ਇਹ ਆ ਲਓ ਜੀ, ਸੋਹਣੀਆਂ ਥਣੀਆਂ ਬਣੀਆਂ ਹੋਈਆਂ ਨੇਗੀਆਂ, ਝੋਲੀ ਵਧੀਆ ਬਣੀ ਹੋਈ ਆ ਕੱਟੀ ਦੀ। ਇਹਦੀ ਕੀ ਡਿਮਾਂਡ ਕਰਦੇ?
ਇਹ ਅੰਕਲ ਜੋੜਾ ਹੀ ਹੈ ਜੀ।
ਜੋੜਾ ਇੱਕ ਆਹ ਵਾਲੀ, ਹਾਂ, ਕਿੰਨੇ ਪੈਸਿਆਂ ਦਾ?
ਹਾਂਜੀ ਹਾਂਜੀ। ਇੱਕ ਲੱਖ ਪੰਜ ਹਜ਼ਾਰ ਦਾ ਦੇ ਦਾਂਗੇ।
ਇੱਕ ਲੱਖ ਪੰਜ ਹਜ਼ਾਰ ਦਾ। ਮੌਕੇ ਤੇ ਮੋਬਾਈਲ ਨੰਬਰ
ਹੋ ਜੂਗਾ ਜੀ ਮਾਨ। ਅਠਾਸੀ ਸੱਤ ਇੱਕੀ ਛਿਆਹਠ ਤਿੰਨ ਅੱਸੀ ਜੀ।
ਦੁਬਾਰੇ ਫਿਰ ਬੋਲਿਓ।
ਅਠਾਸੀ ਸੱਤ ਇੱਕੀ ਛਿਆਹਠ ਤਿੰਨ ਅੱਸੀ ਜੀ, ਜੌਲਾਂ ਜੀ ਰਾਏਕੋਟ ਕੋਲ।
ਪਿੰਡ ਕਿਹੜਾ? ਰਾਏਕੋਟ ਕੋਲੇ ਪਿੰਡ ਹੈ। ਇਹ ਆ ਨਗ ਨੇ ਕਿ ਬਾਈ ਇਹਦੇ ਕੋਲੇ ਤਿੰਨ, ਸੰਪਰਕ ਕਰ ਲਿਓ। ਮੋਬਾਈਲ ਨੰਬਰ ਬੋਲਤਾ, ਇਹ ਵੀ ਦਿਖਾ ਦਿਆਂ। ਇੱਕ ਹੋਰ ਨਗੀਨਾ ਦਿਖਾਉਂਦੇ ਆਂਗੇ, ਤੇ ਇਹਦਾ ਫੇਸ ਕਰੋ ਇੱਕ ਵਾਰੀ ਚੈੱਕ। ਤੇ ਜ਼ਬਰਦਸਤ ਹੈਗੀ ਕਰਮਾਂ ਵਾਲੀ, ਗੈਪ ਵਾਲਾ ਥਣ ਖੁੱਲਾ ਲੱਗਿਆ ਹੋਇਆ ਹੈਗਾ, ਤੇ ਆਰਡਰ ਕੁਆਲਿਟੀ ਬੜੀ ਸਿਰਾ ਬਣਾਈ ਹੈ। ਸਾਰੀ ਡਿਟੇਲ ਪੁੱਛਾਂਗੇ, ਕਿਹੜਾ ਡਿਟੇਲ ਦਊ ਇਹਦਾ ਬਾਈ? ਆਪੇ ਦੇ ਦੋਗੇ? ਠੀਕ ਹੈ। ਤੇ ਫਿਰ ਪੁੱਛਦੇ ਆਂ ਵੀ ਕੀ ਰੇਟ 'ਚ ਰਹਿੰਦੀ ਹੈ।
ਇਹ ਵੀ ਜੈਡ ਬਲੈਕ ਪੂਛ ਹੈ ਇਹਦੀ ਵੀ, ਮੋਹਰਾ ਨਸਲ ਚ।
ਤੇ ਬੜੀ ਪਿਓਰ ਮੋਹਰਾ ਚ ਪੈਂਦੀ ਆ।
ਡਿਟੇਲ।
ਤੇ ਸਤਿ ਸ੍ਰੀ ਅਕਾਲ ਬਾਬੂ ਜੀ। ਹਾਂ ਸੱਜਣਾ, ਦੇ ਦੇ ਇਹਦੀ ਜਾਣਕਾਰੀ ਸਾਨੂੰ।
ਦੇ ਦੇ ਤਾਂ ਤੂੰ ਹੀ ਦੇ ਦੇ।
ਹਾਂ, ਸੂਏ ਕਿਵੇਂ ਆ ਹੁਣ ਇਹ ਕਰਮਾਂ ਵਾਲੀ? ਦੂਜੇ ਸੂਏ ਆ। ਦੁੱਧ ਕਿੰਨੇ ਲੀਟਰ ਕੱਢੂ?
ਉੱਤੇ ਕੱਢੂ ਜੀ ਵੀਹ ਕਿਲੋ।
ਵੀਹ ਲੀਟਰ,
ਹਾਂਜੀ, ਹੁਣ ਇਹ ਥੱਲੇ ਚੌਦਾਂ ਕਿਲੋ
ਚੌਦਾਂ ਲੀਟਰ ਹੁਣ ਤਿਆਰ ਹੈ। ਸੂਈ ਨੂੰ ਕਿਹ ਇੱਕ ਦਿਨ ਹੋਇਆ?
ਇਹਨਾਂ ਨੂੰ ਅੱਜ ਜੀ ਪੰਜਵਾਂ ਦਿਨ ਹੈ, ਛੇਵਾਂ ਦਿਨ।
ਬੱਚਾ ਮਗਰ ਕੀ ਆ?
ਮੰਗਰਾ ਜੀ ਕੱਟੀ।
ਕੱਟੀ ਹੈ ਮਗਰ, ਠੀਕ ਹੈ। ਤੇ ਕੀ ਡਿਮਾਂਡ ਕਰਤੀ?
ਡਿਮਾਂਡ ਜੀ ਇਹਦੀ ਕਰ ਰੱਖੀ ਆ ਬਾਈ ਜੀ ਤਿੰਨ ਲੱਖ ਰੁਪਏ ਜੀ।
ਮੌਕੇ ਤੇ
ਚਲੋ ਮਾਨ ਤਾਂ ਹੋ ਜੂ।
ਮਾਂ ਤਾਨ ਹੋ ਜੂ। ਮੋਬਾਈਲ ਨੰਬਰ
ਬਾਹਠ ਅੱਠ ਚੁਤਾਲੀ ਤਿਰਾਨਵੇਂ ਦੋ ਸੌ ਪੈਂਹਠ ਜੀ।
ਬਾਹਠ ਅੱਠ ਚੁਤਾਲੀ
ਇੱਕ ਵਾਰੀ ਫੇਰ ਬੋਲੋ।
ਬਾਹਠ ਅੱਠ ਚੁਤਾਲੀ ਤਿਰਾਨਵੇਂ ਦੋ ਸੌ ਪੈਂਹਠ।
ਤਰਾਨਵੇਂ ਦੋ ਸੌ ਪੈਂਹਠ
ਪਿੰਡ ਕਿਹੜਾ?
ਪਿੰਡ ਖੋਖਰ ਕਲਾਂ ਜੀ, ਜ਼ਿਲ੍ਹਾ ਸੰਗਰੂਰ।
ਖੋਖਰ, ਸੰਗਰੂਰ ਚ ਪੈਂਦਾ ਖੋਖਰ ਕਲਾਂ ਪਿੰਡ। ਇਹ ਆ ਲਓ ਜੀ ਝੋਟੀ, ਹਰਿਆਣੇ ਵਾਲੀ ਮੱਝ ਹੈ, ਠੀਕ।
ਹਰਿਆਣੇ ਦੇ ਨੇ ਸਾਰੇ।
ਫੁਲਕਾਰੀ ਵਾਲਾ ਨਗੀਨਾ ਇੱਕ ਹੋਰ ਦਿਖਾ ਦਈਏ ਤੇ ਇਹਦੀ ਵੀ ਡਿਟੇਲ ਲਵਾਂਗੇ। ਆਈ ਹੋਈ ਹੈਗੀ ਰਾਮਪੁਰਾ ਪਸ਼ੂ ਮੰਡੀ ਤੇ, ਤੇ ਸੋਹਣੇ ਡੰਗਰ ਆਏ ਹੋਏ ਨੇਗੇ, ਬਿਲਕੁਲ ਸਿਰਾ ਜ਼ਬਰਦਸਤ। ਤੇ ਇੱਕ ਵਾਰੀ ਫੇਸ ਕੁਆਲਿਟੀ ਕਰੋ ਕਰਮਾਲੀ ਦੀ ਚੈੱਕ, ਤੇ ਸਾਰੀ ਡਿਟੇਲ ਪੁੱਛੂੰਗਾ ਵੀ ਕਿੰਨਾ ਦੁੱਧ ਤੇ ਕਿੰਨਾ ਮੁੱਲ ਤੇ ਕਿੰਨੇ ਸੂਏ। ਤੇ ਇੱਕ ਵਾਰੀ ਆਰਡਰ ਕੁਆਲਿਟੀ ਕਰ ਲਓ ਚੈੱਕ। ਕਰਮਾਂ ਵਾਲੀ ਦਾ ਗੈਪ ਵਾਲਾ ਥਣ ਬੜਾ ਸੋਹਣਾ ਲੱਗਿਆ ਹੋਇਆ। ਤੇ ਆਪਦੇ ਇੱਕ ਵਾਰੀ ਆ ਲਓ ਜੀ, ਤੇ ਪੁੱਛਦੇ ਆ ਇਹਦੀ ਡਿਟੇਲ, ਕਿਵੇਂ ਸੂਏ ਤੇ ਕਿੰਨਾ ਦੁੱਧ। ਤੇ ਇੱਕ ਵਾਰੀ ਤੋਰਾ ਤਾਰਾ ਕਰ ਲਓ ਕਰਮ ਵਾਲੀ ਦਾ ਚੈੱਕ ਦੂਰੋਂ।
ਮੰਡੀ ਤੇ
ਤੇ ਆ ਲਓ ਜੀ। ਕਿਹੜਾ ਮੁੰਡਾ ਉਹ ਬਾਈ, ਕਿੱਧਰ ਨੂੰ ਵਗ ਗਿਆ?
ਆਹ ਦੇਖੋ ਝੋਟੀ ਦਾ ਗੈਪ ਗੂਪ ਲਾਉਣਾ ਹਨਾ।
ਮੇਰੇ ਨਾਲ ਕਰੋ, ਆਜੋ।
ਆ ਜਾ, ਸਤਿ ਸ੍ਰੀ ਅਕਾਲ।
ਸਤਿ ਸ੍ਰੀ ਅਕਾਲ।
ਸਤਿ ਸ੍ਰੀ ਅਕਾਲ ਜੀ।
ਕੀ ਨਾਮ ਆ ਬਾਈ ਦਾ?
ਨਾਮ ਗੁਰਪ੍ਰੀਤ ਸਿੰਘ ਹੈ, ਪਿੰਡ ਝਲੂਰ ਹੈ, ਜ਼ਿਲ੍ਹਾ ਸੰਗਰੂਰ ਹੈ ਜੀ।
ਹੂੰ
ਠੀਕ ਆ, ਜਲੂਰ ਵਾਲੇ। ਠੀਕ ਆ,
ਮੋਬਾਈਲ ਨੰਬਰ ਪਚਾਸੀ ਪੰਜ ਸੌ ਸੱਠ ਤੇਰਾਂ ਜ਼ੀਰੋ ਅੱਸੀ ਜੀ। ਟੌਪ ਟੌਪ ਦੀਆਂ ਝੋਟੀਆਂ ਮਿਲਣਗੀਆਂ ਆਪਣੇ ਕੋਲੋਂ, ਜਦੋਂ ਮਰਜ਼ੀ ਆ ਜਿਓ ਜੀ।
ਕਿੰਨ
ਠੀਕ ਆ। ਕਿੰਨੇ ਕੁ ਨਗ ਹੁੰਦੇ ਬਾਈ ਆਪਣੇ ਕੋਲੇ?
ਹੈ ਜੀ ਨਗ ਤਾਂ ਬਥੇਰੇ ਨੇ।
ਟੌਫੀਆਂ ਤਾਂ ਨਹੀਂ ਵੇਚਦਾ ਰਿਹਾ ਬੱਸਾਂ 'ਚ ਕਿਤੇ ਪਤੰਦਰ ਆਏ ਲੜੀ ਵਾਰ ਬੋਲਦਾ।
ਦੇ ਲੈ ਵੀ ਟੌਪ ਟੌਪ ਦੀਆਂ ਝੋਟੀਆਂ
ਆ ਸਪੀਡ ਹੀ ਬਹੁਤ ਆ, ਪ੍ਰਮਾਤਮਾ ਇਹ
ਆਏ ਹਾਏ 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 ਹਾਏ।
ਆਈਆਂ
ਭੇਜੇ
ਤੇ
ਬਾਈ ਕੋਲੇ ਹਨਾ।
ਜੀ।
ਤੇ ਕਰਮ ਵਾਲੀ ਦਾ ਕੀ ਰੇਟ ਕਰਤਾ ਫਿਰ ਹੁਣ
ਕਰਮ ਵਾਲੀ ਦਾ ਰੇਟ ਤਾਂ ਜੀ ਲੋਕਾਂ ਤੋਂ ਤਾਂ ਪੰਜ ਵੀ ਮੰਗੀ ਨੇ, ਛੇ ਵੀ ਮੰਗੀ ਨੇ, ਸਾਢੇ ਤਿੰਨ ਲੱਖ ਦੀ ਝੋਟੀ ਦੇ ਦਾਂਗੇ।
ਦੁੱਧ
ਮੌਕੇ ਤੇ?
ਦੁੱਧ ਪੰਦਰਾਂ ਕਿਲੋ ਹੁਣ ਤਿਆਰ ਆ, ਅਠਾਰਾਂ ਉੱਨੀ ਕਿਲੋ ਦੀ ਓਟ ਤੇ ਮੈਂ ਦੇ ਦਾਂਗੇ ਆਪਾਂ ਗਾਰੰਟੀ।
ਦੂਜੇ ਸੂਏ।
ਅੱਛਾ,
ਦੂਜਾ ਸੂਆ ਪਿਓਰ ਜੀ।
ਯਾਰ ਹਰਿਆਣੇ ਦੀ।
ਠੀਕ, ਹਰਿਆਣੇ ਦਾ ਮਾਲ ਹੁੰਦਾ
ਪਿਓਰ ਹੈ ਨਾ।
ਇਹੋ ਜਿਹਾ ਚੋਣ ਹੈ ਜੀ, ਜਿਵੇਂ ਸਿਗਰਟਾਂ ਹੁੰਦੀਆਂ ਨੇ ਮੋਟੀਆਂ ਮੋਟਾ ਚੋਣ।
ਆਪਣੇ ਕੋਲੇ,
ਅੱਛਾ ਜੀ,
ਹਾਂਜੀ,
ਗੰਨੇ ਦੀ ਗੰਨੇ ਵਰਗਾ।
ਗੰਨੇ ਮੰਗੂ।
ਗੰਨੇ ਵਰਗਾ ਜੀ।
ਠੀਕ,
ਅੱਛਾ,
ਹਾਂਜੀ,
ਹੋਰ ਪਾਸੇ ਲੈ ਜਾਂਦਾ ਸਾਈਡਾਂ ਨੂੰ ਕੱਢ ਕੇ।
ਤੇ ਦੁੱਧ ਕਿੰਨੇ ਲੀਟਰ?
ਦੁੱਧ ਜੀ ਹੁਣ ਦੱਸਿਆ ਜੀ ਤੁਹਾਨੂੰ ਜੀ ਪੰਦਰਾਂ
ਪੰਦਰਾਂ ਕਿਲੋ ਆ।
ਪੰਦਰਾਂ ਲੀਟਰ।
ਕਿਲੋ ਤਿਆਰ ਹੈ ਜੀ।
ਤੇ ਮੋਬਾਈਲ ਨੰਬਰ?
ਪਚਾਸੀ ਪੰਜ ਸੌ ਸੱਠ ਤੇਰਾਂ ਜ਼ੀਰੋ ਅੱਸੀ ਜੀ।
ਠੀਕ ਆ ਬਾਈ।
ਠੀਕ ਆ, ਠੀਕ। ਲੈ ਵੀ ਕਿਸੇ ਭਰਾ ਨੇ ਚਾਹਵਾਨ ਨੇ ਹਰਿਆਣੇ ਵਾਲਾ ਮਾਲ ਖਰੀਦਣਾਗਾ, ਪਿੰਡ ਬਾਈਆਂ ਦਾ ਝਲੂਰਾ, ਜ਼ਿਲ੍ਹਾ ਸੰਗਰੂਰ ਰਹਿ ਜਾਂਦਾ, ਤੇ ਚੰਗੇ ਬਾਈ ਕੋਲੇ ਪਸ਼ੂ ਹੁੰਦੇ ਆ ਨਾ।
ਸਾਢੇ ਤਿੰਨ ਬਾਈ।
ਤਾਂ ਜਿਹੜੇ ਭਰਾ ਆਪਣੇ ਤਰਨ ਤਾਰਨ ਏਰੀਏ ਦੇ ਭਰਾ ਵੀਡੀਓ ਦੇਖਦੇ ਆ ਕਿ ਪਸ਼ੂ ਲੈਣ ਆਉਂਦੇ ਆ ਹਨਾ, ਤਾਂ ਬਾਈ ਨਾਲ ਸੰਪਰਕ ਕਰ ਲਓ।
ਆ ਦੇਖੋ ਜੀ, ਅੱਗੇ ਵੀ ਆਪਣਾ ਮਾਲ ਆ, ਇੱਧਰ ਕਰੋ ਆ, ਤੁਰ ਕੇ ਦਿਖਾ ਓਏ ਅਗਲੀ ਝੋਟੀ।
ਦੇਖੋ ਤੁਸੀਂ ਟੌਪ ਟੌਪ ਦੀਆਂ ਝੋਟੀਆਂ ਬਾਈਆਂ ਕੋਲੇ ਮੱਝਾਂ ਹੁੰਦੀਆਂ, ਹਰਿਆਣੇ ਦਾ ਮਾਲ ਲੈ ਕੇ ਆਉਂਦੇ ਆ। ਤਾਂ ਨੰਬਰ ਆਪਾਂ ਤੁਹਾਨੂੰ ਲੈ ਕੇ ਦੇਤਾ, ਤਾਂ ਬਾਈਆਂ ਨਾਲ ਸੰਪਰਕ ਕਰੋ।
ਆ ਲਓ ਜੀ, ਇੱਕ ਹੋਰ ਨਗੀਨਾ ਦਿਖਾਉਂਦੇ ਆ ਤੋਰ ਕੇ।
ਚਾਹਵਾਨ ਵੀਰ ਆ ਹਨਾ,
ਆ ਜਾ, ਤੇ
ਚੰਗੇ ਨਾਗਾ ਬਾਈਆਂ ਕੋਲੇ। ਪਹਿਲੇ ਨੰਬਰ ਵਾਲੀ ਤੁਹਾਨੂੰ ਤੁਰਦੀ ਦਿਖਾਉਣੇ ਆਪਾਂ। ਆਹ ਪਹਿਲੇ ਨੰਬਰ ਵਾਲੀ ਝੋਟੀ ਆ, ਤੁਰਦੀ ਚੈੱਕ ਕਰ ਲਓ ਤੁਸੀਂ।
ਇੱਕ ਵਾਰੀ ਤੋਰਾ ਤਾਰਾ ਕਰ ਲਓ ਚੈੱਕ।
ਬੋਡੀ ਬਣਤਰ ਦੀ ਬਹੁਤ ਸੋਹਣੀ, ਥਣ ਹਵਾਨੇ ਦੀ ਆਰਡਰ
ਚੰਗਾ ਗੈਪ ਵਾਲਾ ਥਣ, ਇਹਨੂੰ ਕਹਿੰਦੇ ਆ ਗੈਪ ਵਾਲਾ ਥਣ ਲੱਗਿਆ ਹੋਇਆ। ਤੇ ਇੱਕ ਵਾਰੀ ਦੂਰੋਂ ਦਿਖਾ ਦਿਆਂ। ਇਹ ਆ ਲਓ ਜੀ, ਫੇਸ ਕੁਆਲਿਟੀ ਕਰ ਲਓ ਮੱਝ ਦੀ ਚੈੱਕ ਇੱਕ ਵਾਰੀ। ਤੇ ਆ ਲਓ ਜੀ,
ਬਾਈਆਂ ਚੌਂਕ ਤੇ ਪਸ਼ੂ ਲਿਜਾ ਸਕਦੇ ਤੁਸੀਂ, ਬਾਈ ਤੇ ਨਾਗ ਬਾਈ ਕੋਲੇ ਘਰੇ ਹੁੰਦੇ ਆ, ਆਰਡਰ ਆਰਡਰ ਦੇ ਸਕਦੇ ਤੁਸੀਂ ਤਾਂ ਬਹੁਤ ਸੋਹਣਾ ਗਾ ਹਨਾ।
ਤੇ ਸਾਰੀ ਡਿਟੇਲ ਪੁੱਛਦੇ ਆ ਦੀ ਕਿੰਨਾ ਦੁੱਧ ਤੇ ਕਿੰਨਾ ਕਿੰਨੇ ਦੁੱਧ ਦੀ ਮਾਲਕਾ ਕਰਮ ਵਾਲੀ?
ਸਤਾਰਾਂ ਕਿਲੋ ਜੀ।
ਸਤਾਰਾਂ ਲੀਟਰ। ਠੀਕ ਹੈ। ਤੇ ਕਿੰਨੇ ਚਿਰ ਦੀ ਸੂਈ ਹੈ?
ਕਿਵੇਂ ਸੂਏ ਬਾਈ?
ਤੀਜਾ ਸੂਆ ਜੀ।
ਤੀਜਾ ਸੂਆ। ਠੀਕ ਹੈ। ਤੇ ਮੋਬਾਈਲ ਨੰਬਰ ਬੋਲਦੇ, ਮੋਬਾਈਲ ਤੇ ਰੇਟ ਕਰ ਲੂ ਬਾਈ ਕਿੰਨੇ ਕਰਨਾ ਹੋਇਆ।
ਅਠਾਨਵੇਂ ਸੱਤ ਸੌ ਛੱਬੀ ਪੰਤਾਲੀ ਜ਼ੀਰੋ।
ਹੂੰ ਇਹ ਬਾਈ ਕਹਿੰਦਾ ਇਹਦੇ ਕੋਲੇ ਆ ਤਿੰਨ ਨਗ ਨੇ, ਤੇ ਬਾਈ ਕਹਿੰਦਾ ਵੀ ਫੋਨ ਤੇ ਰੇਟ ਕਰ ਲਾਂਗੇ।
ਰੇਟ ਮਾੜਾ ਵੀ ਫੋਨ ਤੇ ਹੋ ਜੇ ਨਾ। ਦੂਜੇ ਸੂਏ ਆ।
ਤੇ ਆਹ ਨਗੀਨਾ ਵੀ ਇਸੇ ਬਾਈ ਕੋਲੇ ਆ, ਤੇ ਆ ਵੀ, ਤੇ ਤਿੰਨੇ ਡੰਗਰ ਇਸੇ ਬਾਈ ਕੋਲੇ ਆ।
ਠੀਕ ਆ, ਕਾਹਦੇ ਤੈਨੂੰ
ਇੱਕ ਮੈਂ ਇਧਰੋਂ ਫੇਸ ਕੁਆਲਿਟੀ ਕਰਵਾ ਦਿਆਂ ਚੈੱਕ। ਇਹ ਤਿੰਨੇ ਨਗ ਇੱਕੇ ਵੀਰ ਕੋਲੇ ਆ। ਮੋਬਾਈਲ ਨੰਬਰ ਬੋਲਤਾ, ਤੇ ਕਿਹੜੇ ਵੀਰ ਚਾਹਵਾਨ ਨੇ ਵੀ ਡੰਗਰ ਲੈਣ ਤੇ ਸੰਪਰਕ ਕਰ ਲਿਓ।